ਟਾਰਚ ਬੰਦ ਕਰਨ ਵਾਲੀ ਹੈ। ਦਿਖਾ, ਟਾਰਚ ਜਲ ਰਹੀ ਹੈ। Hello guys, welcome to my new vlog. ਅੱਜ ਜੋਤੀ ਨੇ ਵਲੌਗ ਸਟਾਰਟ ਨਹੀਂ ਕੀਤਾ, ਵਲੌਗ ਮੈਂ ਸਟਾਰਟ ਕੀਤਾ, ਇਸ ਕਰਕੇ ਮੈਂ ਬਣਾ ਰਿਹਾ ਵਲੌਗ। ਔਰ ਜੋਤੀ ਅੱਜ ਕਹੇ ਕਿ ਮੈਂ ਕਿਹਾ ਚਲ ਮੈਂ ਸਟਾਰਟ ਕਰਦਾ ਵਾ। ਆਹ ਦੇਖੋ, ਆ ਮੇਰੇ ਡੈਡੀ ਆ। ਔਰ ਦੇਖੋ ਕੀ ਕਰਦੀ ਹੋ। ਹਾਂ ਹਾਂ ਵੀ ਕੀ ਕਰਦਾ ਤੂੰ?
ਪਿਆਜ਼ ਕੱਟ ਰਹੀ।
ਇਹ ਪਿਆਜ਼ ਕੱਟ ਰਹੀ ਹੈ ਸਵੇਰੇ ਸਵੇਰੇ। ਕੀ ਬਣਾਉਣਾ ਅੱਜ?
ਪਰੌਂਠੇ।
ਆਲੂ ਵਾਲੇ ਪਰੌਂਠੇ ਬਣਾਉਗੀ ਅੱਜ, ਇਸ ਕਰਕੇ ਪਿਆਜ਼ ਕੱਟਦੀ ਪਈ ਹੈ ਇਹ ਆਲੂ ਵਾਲੇ ਪਰੌਂਠੇ। ਇਹਦਾ ਇਹਦਾ ਕੰਮ ਮੈਂ ਕਰ ਰਿਹਾ, ਮੈਂ ਵਲੌਗ ਸਟਾਰਟ ਕੀਤਾ। ਆਹ ਦੇਖੋ ਡੈਡੀ ਕੀ ਕਰਦੇ, ਕੁਰਸੀ ਸਹੀ ਕਰਨ ਲੱਗੇ ਹੋਏ ਨੇ। ਆਹ ਲਓ, ਪਤਾ ਨਹੀਂ ਕੀ ਕਰੀ ਜਾਂਦੇ ਇਹਨੂੰ। ਡੈਡੀ ਹੈਲੋ ਕਰਦੇ ਇੱਕ ਵਾਰੀ। ਹੈਲੋ।
ਆਹ ਮੈਨੂੰ ਕੁਰਸੀ ਕਰਾ ਦੇ ਆਏ
ਹੈਂ?
ਕੰਮ ਖੜਾਈ ਹੈ। ਇਹਨੂੰ ਕਰਨੀ ਆ ਲੋ।
ਲਓ ਜੀ, ਉਹ ਲੱਗੇ ਹੋਏ ਨੇ ਆਪਣੀ ਕੁਰਸੀਆਂ ਠੀਕ ਕਰਨ ਡੈਡੀ। ਕੱਦੂ।
ਹੂੰ, ਕੀ ਹੋ ਗਿਆ?
ਆਹ ਦੇਖੋ ਜੀ, ਆਪ ਬਣਾ ਰਹੀ ਹੈ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ। ਆਹ ਲੈ, ਆ ਪਰੌਂਠੇ ਦਾ ਰੰਗ ਚੈੱਕ ਕਰਿਓ।
ਹਾਂ, ਖਾਣਾ ਨਾ।
ਪਰੌਂਠੇ ਤਾਂ ਵਧੀਆ ਬਣਾਉਂਦੀ ਹੈ ਨਾ, ਇੱਕਦਮ ਫਸਟ ਕਲਾਸ ਬਣਾਉਂਦੀ ਹੈ। ਕਿਉਂ ਜੋਤੀ?
ਹੂੰ।
ਉਧਰ।
ਹਾਂ, ਵਧੀਆ ਬਣਾਉਂਦੀ।
ਪਰੌਂਠੇ ਤਾਂ ਵਧੀਆ ਬਣਾਉਂਦੀ ਹੈ ਇਹ, ਪਰ ਰੋਟੀ ਫਟਦੀ ਨਹੀਂ ਹੈਗੀ। ਕਈਆਂ ਦੀ ਫਟ ਜਾਂਦੀ, ਪਰ ਇਹ ਰੋਟੀ ਫਟਦੀ ਨਹੀਂ ਇਹਦੀ। ਪਤਾ ਨਹੀਂ ਇਹਦੇ ਹੱਥਾਂ 'ਚ ਕੀ ਜਾਦੂ ਆ।
ਆਹੋ।
ਅੱਜ ਪਰ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਸਵੇਰੇ ਸਵੇਰੇ ਇੰਨੀ ਕੁ ਗਰਮੀ ਹੋ ਗਈ ਨਾ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ।
ਗਰਮੀ ਹੈਗੀ।
ਤੂੰ ਨਹੀਂ ਤੋ ਇਹ ਰੁੱਤ ਇਹ ਹਵਾ, ਕਿਆ ਕਰੂੰ ਕਿਆ ਕਰੂੰ। ਬਹੁਤ ਚੰਗੀ ਲੱਗਦੀ ਮੈਨੂੰ, ਬਹੁਤ ਪਸੰਦ ਕਰਦਾ ਇਹਨੂੰ ਮੈਂ। ਭਾਈ ਕੱਦੂ ਰਾਮ, ਇਹਦਾ ਨਾ ਘਰ ਦਾ ਛੋਟਾ ਨਾਮ ਕੱਦੂ ਆ।
ਹਾਂ, ਬੋਲੋ।
ਇਹ ਕੱਦੂ ਆ ਸਾਡਾ ਛੋਟਾ ਜਿਹਾ।
ਸਾਰਿਆਂ ਨੂੰ ਦੱਸੂਗਾ।
ਕਮੈਂਟ ਵਿੱਚ ਇੱਕ ਵਾਰੀ ਕੱਦੂ ਕਹਿ ਦਿਓ, ਜ਼ਰੂਰ ਕਿਹੋ ਕੱਦੂ। <laughs> ਉਹ ਦੇਖੋ ਦੇਖਦੀ ਪਈ ਹੈ ਕਿ ਮੈਨੂੰ ਕੱਦੂ ਖਵਾ ਰਹੇ ਆ। <laughs>
ਦੇਖੋ, ਪਹਿਲੇ ਹੀ ਰੋਟੀ ਪਾਣੀ ਆ। ਮੈਂ ਖੈਰੂ ਤੇ ਮਲਾਈ, ਮੈਂ ਮਲਾਈ ਨਾਲ ਹੀ ਪਰੌਂਠੇ ਖਾਣੇ, ਮੈਨੂੰ ਮਲਾਈ ਨਾਲ ਜ਼ਿਆਦਾ ਸਵਾਦ ਲੱਗਦੇ। ਤੇ ਹੁਣ ਮੈਂ ਚਾਹ ਚੂ ਦੇਖਦੀ ਹਾਂ, ਚਾਹ ਹੈਗੇ। ਹਾਂ, ਚਾਹ ਉਬਲ ਗਈ ਆ। ਮੈਂ ਚੜਾ ਕੇ ਗਈ ਸੀ, ਮੈਂ ਫਟਾਫਟ ਉਬਾਲਾ ਆ ਜਾਊਗਾ, ਫਿਰ ਚਾਹ ਆਪਾਂ ਦੇ ਦਾਂਗੇ ਇਹਨਾਂ ਨੂੰ ਤੇ ਫਟਾਫਟ ਇਹ ਪੀ ਲੈਣਗੇ। ਅੱਜ ਦਾ ਬਲੌਗ ਇਹਨਾਂ ਨੇ ਸ਼ੁਰੂ ਕੀਤਾ, ਕਿਉਂਕਿ ਪਤਾ ਕੀ ਹੈ, ਮੈਂ ਨਾ ਥੋੜ੍ਹਾ ਜਿਹਾ ਕੰਮ ਕਰ ਰਹੀ ਸੀ ਸਵੇਰੇ ਸਵੇਰੇ ਥੋੜ੍ਹੇ ਜਿਹੇ ਮੈਨੂੰ ਹੁਣ ਤੁਸੀਂ ਸਮਝਦੇ ਹੋ, ਕਈ ਵਾਰੀ ਬੰਦੇ ਦਾ ਦਿਲ ਨਹੀਂ ਕਰਦਾ, ਪਰ ਇਹਨਾਂ ਨੇ ਕਰਤਾ ਸੀ ਬਲੌਗ ਸਟਾਰਟ ਕਰਦੇ, ਕੋਈ ਨਾ ਮੈਂ ਕਰ ਦਿੰਦਾ ਵਾ। ਫਿਰ ਇਹਨਾਂ ਨੇ ਬਲੌਗ ਸਟਾਰਟ ਕਰਤਾ, ਇਹ ਬਣਾਇਆ। ਮੈਂ ਚਾਹ 'ਚ ਪਾਉਣ ਲੱਗੀ ਸੀ। ਆ ਦੇਖ, ਆਹ ਕੱਪ ਹੈ, ਆਹ ਚਾਹ ਹੈ। ਚਾਹ ਪਾ ਕੇ ਬਸ ਫਟਾਫਟ ਆਪਾਂ ਰੋਟੀ ਖਾਵਾਂਗੇ, ਆਲੂ ਦੇ ਪਰੌਂਠੇ। ਖਾਣਾ ਖਾ ਚੁੱਕੇ ਆ, ਡੱਬੇ ਡੁੱਬੇ ਖਾਲੀ ਕਰਤੇ ਆ, ਬਸ ਬੈਠੇ ਆ ਖਾਣਾ ਖੁਣਾ ਖਾ ਕੇ। ਤੇ ਉਸ ਤੋਂ ਬਾਅਦ ਭਾਂਡੇ ਭੁੰਡੇ ਧੋਵਾਂਗੇ। ਭਾਂਡੇ ਧੋਣ ਤੋਂ ਬਾਅਦ ਫਿਰ ਨਹਾਉਣ ਜਾਣਾ। ਧੁੱਪ ਬਹੁਤ ਹੋ ਗਈ ਸਾਡੇ ਇੱਥੇ,
ਅੱਜ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਹੀ ਗਰਮੀ ਹੈ ਅੱਜ।
ਧੁੱਪ ਬਹੁਤ ਹੋ ਗਈ ਹੈ।
ਆਪਣੇ ਆਪਣੇ ਘਰੇ ਰਿਹੋ, ਸੇਫ ਰਿਹੋ ਭਾਈ, ਬਹੁਤ ਜ਼ਿਆਦਾ ਗਰਮੀ ਹੈ ਅੱਜ।
ਹਾਂ, ਆਪਾਂ ਸ਼ਾਮ ਦੇ ਚਾਰ ਵੱਜ ਚੁੱਕੇ ਨੇ ਤੇ ਮੈਂ ਚੌਲ ਖਾਏ ਸੀ ਅੱਜ। ਅੱਜ ਬਣਾਏ ਸੀ ਆਪਾਂ ਮਟਰ ਵਾਲੇ ਚੌਲ, ਤੇ ਮੇਰੇ ਹਸਬੰਡ ਨੇ ਵੀ ਖਾਧੇ ਤੇ ਮੈਂ ਵੀ ਖਾਧੇ, ਤੇ ਇੰਨੇ ਸਵਾਦ ਲੱਗੇ ਨਾ, ਇੰਨੇ ਸਵਾਦ ਲੱਗੇ, ਇੰਨੇ ਬਹੁਤ ਜ਼ਿਆਦਾ, ਅਸੀਂ ਸਾਰੇ ਹੀ ਖਾ ਲਏ। ਆਹ ਦੇਖੋ ਭਾਂਡੇ ਪਏ ਆ ਇੱਥੇ ਹੀ, ਆਹ ਚੌਲ ਵਾਲੇ ਭਾਂਡੇ ਆ, ਦੇਖੋ ਚੌਲ ਦਿਖ ਰਹੇ ਹੋਣੇ ਤੁਹਾਨੂੰ। ਆਹ ਦੇਖੋ ਚੌਲ ਵਾਲੇ ਭਾਂਡੇ ਆਪਾਂ ਖਾ ਲਏ ਆ ਫਟਾਫਟ।
ਬਣੇ ਥੋੜੇ ਜਿਹੇ ਸੀ ਪਰ ਬਹੁਤ ਸਵਾਦ ਬਣੇ ਸੀਗੇ ਚੌਲ।
ਬਣਾਏ ਸੀ ਮੈਂ ਬਹੁਤ ਸਵਾਦ। ਆ ਉਹ ਬਾਸਮਤੀ ਟੋਟਾ ਲੈ ਕੇ ਆਏ ਸੀ ਦਸ ਰੁਪਏ ਦੇ, ਉਹ ਬਣਾਏ ਸੀ, ਥੋੜਾ ਜਿਹਾ ਅੱਛੇ ਬਣੇ ਸੀ। ਤੇ ਹੁਣ ਇਹ ਕਹਿੰਦੇ ਚਾਹ ਬਣਾ, ਪਰ ਮੈਂ ਕਹਿੰਦੀ ਮੈਂ ਚੌਲ ਬਣਾਏ ਤੇ ਚਾਹ ਹੀ ਬਣਾ ਦੇਣ।
ਮੈਂ ਇਹਨੂੰ ਕਿਹਾ ਸੀਗਾ ਕਿ ਚਾਵਲ ਬਣਾਏ ਨੇ, ਚੱਲ ਨਾਲ ਥੋੜੀ ਚਾਹ ਬਣਾ ਦੀ। ਇਹਨੇ ਚਾਹ ਬਣਾਈ ਹੋਈ ਨਹੀਂ। ਹੁਣ ਇਹਨੂੰ ਮੈਂ ਮੈਂ ਚੱਲ ਦੋ ਘੁੱਟਾਂ ਚਾਹ ਪਿਆ ਦੇ, ਇੰਨਾ ਕੁ ਤਾਂ ਕਰਦੇ ਅਹਿਸਾਨ ਮੇਰੇ ਤੇ।
ਹਾਂ, ਇਹ ਸਵੇਰ ਦੇ ਪਤਾ ਸਾਨੂੰ ਸਵੇਰੇ ਸੱਤ ਵਜੇ ਬੈਠੇ ਸੀ ਗੇਮ ਖੇਡਣ, ਇੱਕ ਵਜੇ ਤੱਕ, ਇੱਕ ਵਜੇ ਤੱਕ ਮੈਂ ਕੰਮ ਕਰਦੀ ਰਹੀ। ਚਾਵਲ ਬਣਾਇਆ। ਹੁਣ ਬੰਦਾ ਇੰਨਾ ਤਾਂ ਕਰ ਹੀ ਸਕਦਾ, ਚਾਹ ਤਾਂ ਬਣਾ ਹੀ ਸਕਦਾ, ਇੱਕ ਛੋਟਾ ਕੱਪ ਉਹ ਵੀ ਨਹੀਂ ਕੀਤਾ। ਇਹੋ ਜਿਹੇ ਹੁੰਦੇ ਆ ਬੰਦੇ, ਦੇਖ ਲਓ। ਅੱਜ ਮੈਂ ਤਿਆਰ ਹੋਈ ਨਹੀਂ ਇੰਨੀ ਖਾਸ, ਮੈਂ ਤਾਂ ਥੋੜ੍ਹੀ ਜਿਹੀ ਤਿਆਰ ਹੋਈ ਸੀ, ਕੰਘੀ ਇੱਦਾਂ ਹੀ ਕਰ ਲਈ ਆ। ਤੇ ਮੈਂ ਸੋ ਕੇ ਉੱਠ ਚੁੱਕੀ ਆ ਤੇ ਪਾਣੀ ਸਾਡਾ ਭਰ ਗਿਆ ਵਾ। ਆ ਪਾਣੀ ਭਰ ਗਿਆ ਸਾਡਾ ਇੱਥੇ, ਆ ਸਾਰਾ ਪਾਣੀ ਭਰਿਆ ਹੋਇਆ, ਪਾਣੀ ਭਰ ਗਿਆ। ਤੇ ਬਸ ਮੈਂ ਦਾਲ ਬਣਾਉਣੀ ਸੀ, ਦਾਲ ਦੇਖਦੇ ਹਾਂ ਕੀ ਹੈ ਇਹਦੇ ਵਿੱਚ। ਰਾਜਮਾ ਭਿਗਾਉਣ ਵਾਸਤੇ ਰੱਖੇ ਸੀ, ਭਿੱਗੇ ਨਹੀਂ ਚਾਹੀਦੇ। ਬਾਲ ਸਾਰਾ ਗਿੱਲਾ ਕਰ ਲਿਆ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਠੰਡਾ ਹੋ ਜਾਂਦਾ। ਦੇਖੋ ਪਾਣੀ ਪਾਇਆ ਇੱਧਰ ਸਾਰੇ 'ਚ, ਆ ਪਾਣੀ ਪਾਤਾ ਵਾ। ਤੇ ਧੁੱਪ ਦੇਖੋ ਹਲੇ ਵੀ ਹੈਗੀ ਆ। ਆ ਦੇਖੋ, ਤੇ ਮੈਂ ਨਾ ਆ ਆ ਬੱਚੇ ਖੇਡਦੇ ਪਏ ਆ, ਦੇਖੋ ਇਹਨਾਂ ਨੂੰ ਖੇਡਣ 'ਚ ਫੁਰਸਤ ਨਹੀਂ ਹੈਗੀ। ਆ ਦੇਖੋ ਖੇਡਦੇ ਪਏ ਆ ਸਾਰੇ ਬੱਚੇ। ਤੇ ਆ ਦੇਖੋ ਇੱਥੇ ਕਿੰਨਾ ਉਹ ਹੈ, ਧੁੱਪ ਧੱਪ ਸਾਰਾ ਕੁਛ ਹੈਗਾ। ਤੇ ਬਾਹਰ ਤੋਂ ਆਈਸਕ੍ਰੀਮ ਵਾਲਾ ਆਇਆ ਵਾ ਖਾਣ ਵਾਸਤੇ, ਦੇਖਦੇ ਪਰ ਮੇਰੇ ਹਸਬੈਂਡ ਕੋਲ ਪੈਸੇ ਨਹੀਂ ਹੈ ਤੇ ਖਵਾਉਣਗੇ ਨਹੀਂ ਉਹ। ਚਲੋ ਕੋਈ ਨਾ। ਮੈਂ ਨਾ ਪਾਣੀ ਦੀ ਬੋਤਲਾਂ ਭਰਨੀ ਆ ਤੇ ਮੈਂ ਭਰਨ ਜਾ ਰਹੀ ਹਾਂ। ਦੇਖਦੇ ਮੇਰੇ ਹਸਬੈਂਡ ਕੀ ਕਰਦੇ ਆ ਤੇ ਮੈਂ ਉਹਨਾਂ ਨੂੰ ਕਹੂੰਗੀ ਕਿ ਪਾਣੀ ਦੀ, ਆ ਦੇਖੋ ਦੋ ਬੋਤਲਾਂ ਖਾਲੀਆਂ ਨੇ। ਤੇ ਮੇਰੇ ਹਸਬੈਂਡ ਦੇਖਦੇ ਇੱਥੇ ਹੈਗੇ ਆ ਨਹੀਂ, ਹੈਗੇ ਆ ਕਿ ਨਹੀਂ। ਸੱਚ ਉਹ ਹਾਲੇ ਪਾਣੀ ਬਾਹਰ ਪਾਣ ਗਏ ਆ। ਦੇਖੋ ਬਾਹਰ ਗਏ ਹੋਏ ਆ, ਪਾਣੀ ਤੇ ਹੈਗੇ ਨੇ। ਆ ਦੇਖੋ ਭਾਈ ਬਾਹਰ ਲੈ ਕੇ ਗਏ ਹੋਏ ਆ ਤੇ ਬਾਹਰ ਪਾਣੀ ਪਾ ਕੇ ਆਣਗੇ, ਫਿਰ ਮੈਂ ਪਾਣੀ ਭਰਾਂਗੀ ਬੋਤਲਾਂ 'ਚ ਤੇ ਫਟਾਫਟ ਫਿਰ ਦਾਲ ਧਰਨੀ ਆ, ਡੈਡੀ ਆਉਣ ਵਾਲੇ ਆ। ਰਾਜਮਾਂਹ ਤੇ ਦਾਲ ਭਿਗੋਈ ਹੋਈ ਆ, ਆ ਬਣਾਵਾਂਗੇ ਅੱਜ ਆਪਾਂ।
ਥੋੜ੍ਹੀ ਜਿਹੀ ਦਾਲ ਘੱਟ ਹੈਗੀ, ਹੋਰ ਦਾਲ ਦੂਜੀ ਦਾਲ ਕੱਢ ਕੇ ਲੈ ਕੇ ਆਉਂਦੀ, ਇਹਦੇ ਵਿੱਚ ਪਾਉਂਦੀ ਹਾਂ, ਕਿਉਂਕਿ ਇਹ ਤਾਂ ਦਾਲ ਹੈ ਨਹੀਂ, ਸਾਬਤ ਦਾਲ ਤਾਂ ਹੈ ਨਹੀਂ, ਆਹ ਕਾਲੀ ਵਾਲੇ ਦਲੀ ਹੋਈ ਆ, ਉਹੀ ਪਾ ਦਿੰਦੇ ਹਾਂ ਵਿੱਚ, ਤਾਂ ਫਟਾਫਟ ਬਣ ਜੂ ਦਲੀ ਹੋਈ ਦਾਲ। ਕੋਈ ਡੋਂਗਾ ਹੈਗਾ ਵੱਡਾ ਸਾਰਾ ਧੋਣ ਵਾਸਤੇ, ਦੇਖਦੇ ਹਾਂ, ਪਤੀਲੇ 'ਚ ਹੀ ਪਾ ਲੈਂਦੇ। ਚਲੋ ਦਾਲ ਧੋਣੀ ਆ ਆਪਾਂ। ਆਹ ਦੇਖ, ਪਤੀਲੇ 'ਚ ਦਾਲ ਪਾਉਣ ਲੱਗੀ ਆ ਮੈਂ ਫਟਾਫਟ। ਤੇ ਇੱਥੇ ਦੇਖੋ ਸਾਰਾ ਇੱਦਾਂ ਹੀ ਖਲਾਰਾ ਪਿਆ ਬੈੱਡ 'ਤੇ। ਦਲੀ ਹੋਈ ਦਾਲ ਕਿੱਥੇ ਪਈ ਆ? ਹਾਂ, ਡੱਬੇ 'ਚ ਪਈਆਂ ਨੇ, ਡੱਬੇ 'ਚ ਪਈ ਹੋਣੀ। ਦੇਖਦੇ ਆ ਡੱਬੇ 'ਚ ਦਾਲ ਹੈਗੀ ਆ। ਆਹ ਕਿਹੜੀ ਦਾਲ ਆ? ਆਹ ਦੇਖ, ਆਹ ਉਹਦੀ ਚਨੇ ਦੀ ਦਾਲ ਹੈਗੀ ਆ। ਤੇ ਇਹਦੇ ਵਿੱਚ ਦੇਖਦੇ ਆਪਾਂ ਦਲੀ ਹੋਈ ਦਾਲ। ਗਾਇਸ, ਆ ਦੇਖੋ, ਮੈਂ ਪਿਆਜ਼, ਲਸਣ ਤੇ ਹਰੀਆਂ ਮਿਰਚ, ਹਰੀਆਂ ਮਿਰਚਾਂ ਨਹੀਂ, ਲਾਲ ਮਿਰਚਾਂ ਕੱਟਣ ਲੱਗੀ ਆ ਤੇ ਟਮਾਟਰ। ਫਟਾਫਟ ਰਾਜਮਾ ਦਾਲ ਨੂੰ ਤੜਕਾ ਲਾਣਾ ਵਾ ਆਪਾਂ। ਤੇ ਡੈਡੀ ਆਉਣ ਵਾਲੇ, ਡੈਡੀ ਹਾਲੇ ਤੱਕ ਆਏ ਨਹੀਂ। ਛੇ ਵਜੇ ਚੁੱਕੇ ਆ, ਛੇ ਤੋਂ ਵੀ ਉੱਪਰ ਹੋ ਗਏ। ਦੇਖਦੇ ਕਦੋਂ ਆਉਂਦੇ ਆ, ਫਿਰ ਆਣਗੇ, ਉਹਨਾਂ ਨੂੰ ਚਾਹ ਪਾਣੀ ਬਣਾਉਣਾ। ਫਟਾਫਟ ਆ ਜਾਣ, ਮੇਰਾ ਕੰਮ ਨਿਬੜ ਜੂਗਾ। ਪਤਾ ਨਹੀਂ ਕਿੰਨੇ।
ਅੱਜ ਪਰ ਇੰਨੀ ਕੁ ਜ਼ਿਆਦਾ ਗਰਮੀ ਸੀ, ਇੰਨੀ ਕੁ ਗਰਮੀ ਸੀ ਨਾ, ਅੱਜ ਦਿਨ ਅਸੀਂ ਕੱਟੇ ਇੱਥੇ ਤੇ ਚਿਪ ਚਿਪ ਵਾਲੀ ਗਰਮੀ, ਸਰੀਰ ਵੀ ਚਿਪ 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 ਕਰਦਾ ਸੀ, ਇੰਨੀ ਕੁ ਜ਼ਿਆਦਾ ਗਰਮੀ ਸੀਗੀ।
ਚਿਪ ਚਿਪ ਵਾਲੀ, ਚਿਪ ਚਿਪ ਵਾਲੀ ਗਰਮੀ ਸੀ।
ਕਿਉਂ ਜੋਤੀ?
ਹਾਂ, ਕੂਲਰ ਵੀ ਚੱਲ ਰਿਹਾ ਸੀ ਫਿਰ ਵੀ ਨਹੀਂ।
ਕੂਲਰ ਵੀ ਚੱਲਦਾ ਸੀ ਪਰ ਫਿਰ ਵੀ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਸਾਡਾ, ਇੰਨੀ ਕੁ ਜ਼ਿਆਦਾ ਬਹੁਤ ਗੰਦੀ ਗਰਮੀ ਸੀ ਅੱਜ।
ਹੂੰ ਮੈਂ ਨਾ ਦਾਲ ਨੂੰ ਤੜਕਾ ਲਾ ਰਹੀ ਸੀ, ਮੈਂ ਤੁਹਾਨੂੰ ਦਿਖਾਣੀ ਆ। ਆ ਦੇਖੋ, ਆਹ ਦਾਲ ਨੂੰ ਤੜਕਾ ਲਾ ਰਹੀ ਸੀ। ਆਹ ਦਾਲ ਪਈ ਆ, ਕੁੱਕਰ 'ਚ ਦਾਲ ਬਣ ਚੁੱਕੀ ਹੈ ਤੇ ਇਹਦੇ ਵਿੱਚ ਤੜਕਾ ਪਾ ਕੇ ਦੇਖਦੇ ਹਾਂ ਕੱਚੀ ਹੈ ਪੱਕੀ ਹੈ। ਵੈਸੇ ਮੇਰੇ ਖਿਆਲ ਤੋਂ ਬਣ ਹੀ ਚੁੱਕੀ ਆ। ਤੜਕਾ ਤੁੜਕਾ ਥੋੜ੍ਹਾ ਚੈੱਕ ਕਰ ਲਈ, ਇੱਕ ਅੱਧੀ ਸੀਟੀ ਲਾਣੀ ਤਾਂ ਲਾ ਦਾਂਗੇ। ਬਣ ਹੀ ਚੁੱਕੀ ਆ ਦਾਲ। ਤੜਕਾ ਜਲ ਰਿਹਾ, ਖਾਂਸੀ ਆ ਰਹੀ ਹੈ ਮੈਨੂੰ। ਗਾਇਸ ਨਾ ਡੈਡੀ ਸਾਡੇ ਆ ਚੁੱਕੇ ਆ ਤੇ ਮੇਰੇ ਲਈ ਸਪੈਸ਼ਲ ਚੀਜ਼ ਲੈ ਕੇ ਆਇਆ। ਆ ਦੇਖੋ, ਲਿਫਾਫਾ ਹੈਗਾ। ਹੁਣ ਤੁਸੀਂ ਦੇਖੋ ਇਹਦੇ ਵਿੱਚ ਕੀ ਹੋਊਗਾ।
ਦੱਸਿਓ ਕੀ ਹੈ ਇਹਦੇ ਵਿੱਚ?
ਮੈਂ ਦੇਖਾਂ। ਆ ਦੇਖੋ ਇਹਦੇ ਵਿੱਚ ਹੈਗਾ ਕੀ। ਆ ਕੀ ਹੈ?
ਇਹ ਤਾਂ ਦੋ ਗੁੱਡੇ ਆ।
ਗੁੱਡ ਡੇ, ਗੁੱਡ ਡੇ ਰਹੇ ਸਭ ਕਾ।
ਤੇ ਹੁਣ ਇਹਦੀ ਫੇਵਰੇਟ ਚੀਜ਼, ਇਹ ਖੁਸ਼ ਹੋ ਕੇ ਖਾਂਦੀ ਉਹ ਚੀਜ਼।
ਚਿਪਸ ਲੈ ਕੇ ਆਇਆ, ਹੁਣ ਚਿਪਸ ਖਾਵਾਂਗੇ ਅੱਜ। ਸਾਰੇ ਫੇਵਰੇਟ ਲੈ ਕੇ ਆ ਗਿਆ। ਆ ਕੁੱਕਰ ਸੀਟੀ ਮਾਰਦਾ ਪਿਆ ਵਿੱਚ, ਪਤਾ ਨਹੀਂ ਲੱਗਿਆ। ਦੇਖੋ, ਆਪਾਂ ਇਹ ਚੀਜ਼ ਖਾਵਾਂਗੇ ਤੇ ਵਧੀਆ ਐਸ਼ ਕਰਾਂਗੇ ਤੇ
ਬਸ ਇਹ ਇੰਨੀ ਕੁ ਚੀਜ਼ ਖੁਸ਼ ਹੈ ਇਹ, ਇਹਨੂੰ ਜ਼ਿਆਦਾ ਕੁਝ ਨਹੀਂ, ਬਸ ਇੰਨੇ ਕੁ ਚਿਪਸ ਦੇ ਦਿਓ, ਬੱਚਿਆਂ ਵਾਂਗੂ ਹੀ ਹੈ ਇਹ।
ਤੇ
ਹਜੇ ਕੋਈ ਵਿਆਹ ਹੋ ਗਿਆ ਇਹਦਾ, ਪਰ ਇਹ ਕਿ ਇਹ ਹਜੇ ਵੀ ਨਹੀਂ ਕਿ ਬੱਚੇ ਵਾਂਗੂ ਹੈ, ਇਹਦਾ ਥੋੜ੍ਹਾ ਜਿਹਾ ਸੁਭਾਅ ਨਾ ਬੱਚਿਆਂ ਵਰਗਾ ਇਹਦਾ।
ਅੱਛਾ ਅੱਛਾ।
ਹਾਂ।
ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਆ, ਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮੈਂ ਇੱਕ ਚੀਜ਼ ਮੈਂ ਕੱਲ੍ਹ ਇੱਕ ਚੀਜ਼ ਤੁਹਾਡੀ ਨੋਟ ਕੀਤੀ, ਤੁਹਾਡੇ ਦੋ ਦਿਨ ਦੋ ਤਿੰਨ ਦਿਨਾਂ ਤੋਂ ਤੁਸੀਂ ਵੀਡੀਓ ਨਹੀਂ ਦੇਖ ਰਹੇ, ਵਿਊ ਆਏ ਨਹੀਂ ਰਹੇ ਸਾਡੇ ਵੀਡੀਓ ਤੇ, ਨਾ ਸਬਸਕ੍ਰਾਈਬਰ ਵੱਧ ਰਹੇ, ਨਾ ਵਿਊ ਆ ਰਹੇ ਆ।
ਤੇ ਵਿਊਜ਼ ਦੇਖ, ਵਿਊਜ਼ ਨਹੀਂ ਆ ਰਹੇ। ਨਾ ਸਬਸਕ੍ਰਾਈਬਰ ਕਰ ਰਹੇ ਹੋ। ਇਸ ਵੀਡੀਓ ਦੇ ਉੱਪਰ ਗਾਈਜ਼ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਹੰਡਰਡ ਲਾਈਕ ਤਾਂ ਕਰਾ ਹੀ ਦਿਓ।
ਹਾਂ, ਹੰਡਰਡ ਤੋਂ ਕਰਾਏ ਦਾ ਤੁਸੀਂ ਲਾਈਕ ਨਹੀਂ ਕਰਦੇ, ਵੀਡੀਓ ਦੇਖ ਲਓ, ਲਾਈਕ ਨਹੀਂ ਕਰਦੇ।
ਸਾਡੀ
ਤਿੰਨ ਚਾਰ ਸੌ ਹਜ਼ਾਰ ਲੋਕ ਵੀਡੀਓ ਦੇਖਦੇ ਪਰ ਲਾਈਕ ਕੋਈ ਨਹੀਂ ਕਰਦਾ। ਪਲੀਜ਼ ਲਾਈਕ ਕਰਿਆ ਕਰੋ ਨਾ, ਸਾਡਾ ਵੀ ਕੁਛ ਹੋਊਗਾ। ਫਟਾਫਟ ਵੀਡੀਓ ਲਾਈਕ ਕਰੋ, ਅਸੀਂ ਅੱਗੇ ਵਧਾਂਗੇ। ਸਾਰਿਆਂ ਦਾ ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਹੋਊਗਾ, ਤੁਸੀਂ ਸਾਰੇ ਮੈਨੂੰ ਸਪੋਰਟ ਕਰੋਗੇ, ਕਿਉਂਕਿ ਤੁਸੀਂ ਹੋ ਤਾਂ ਮੈਂ ਆ, ਤੁਸੀਂ ਨਹੀਂ ਤਾਂ ਮੈਂ ਵੀ ਨਹੀਂ। ਤੇ ਤੁਸੀਂ ਦੇਖ ਲਓ, ਮੈਂ ਵੀ ਤੁਹਾਡੀ ਕੁੜੀਆਂ ਵਰਗੀ ਆ, ਤੁਹਾਡੀ ਭੈਣਾਂ ਵਰਗੀ ਆ, ਤੁਹਾਡੇ ਬੱਚੇ ਵਰਗੇ।
ਤੁਹਾਡੇ ਬੱਚਿਆਂ ਵਰਗੀ ਹੈ।
ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਓਕੇ, ਬਾਏ।